ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾ, ਸਾਸ ਸਾਸ ਪ੍ਰਤਿਪਾਲੇ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾ, ਸਾਸ ਸਾਸ ਪ੍ਰਤਿਪਾਲੇ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਵਿਲਾਸ ਪਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਵਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਈ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, ਛੇ ਸੌ ਬਿਆਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਜਿਹੜਾ ਪ੍ਰਮਾਤਮਾ ਹੈ, ਜਿਹੜਾ ਅੱਲਾ ਹੈ, ਜਿਹੜਾ ਵਾਹਿਗੁਰੂ ਹੈ, ਉਹ ਆਪਣੇ ਪਿਆਰਿਆਂ ਨੂੰ ਕਦੇ ਵੀ ਔਖੀ ਘੜੀ ਨਹੀਂ ਦੇਖਣ ਦਿੰਦਾ, ਔਖਾ ਸਮਾਂ ਦੇਖਣ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਇਹ ਉਹਦਾ ਮੁੱਢ ਤੋਂ ਸੁਭਾਅ ਹੈ ਪਰਮਾਤਮਾ ਦਾ ਕਿ ਜਿਹੜਾ ਉਹਦਾ ਬਣ ਜਾਂਦਾ ਉਹਨੂੰ ਫਿਰ ਔਖੀ ਘੜੀ ਦੇਖਣ ਨਹੀਂ ਦਿੰਦਾ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਿਤਪਾਲੇ। ਕਹਿੰਦੇ ਜਿਵੇਂ ਮਾਂ ਦੇ ਗਰਭ ਦੇ ਵਿੱਚ ਨਾ ਉਹ ਪਰਮਾਤਮਾ ਹੱਥ ਦੇ ਕੇ ਰੱਖਦਾ ਹੈ, ਉੱਥੇ ਵੀ ਸਾਡੇ ਇੱਕ ਇੱਕ ਸਾਹ ਦੀ ਪ੍ਰਤਿਪਾਲਣਾ ਕਰਦਾ ਗੁਰੂ ਪਰਮਾਤਮਾ। ਹਾਥ ਦੇ ਰਾਖੈ ਆਪਣੇ ਕੋ, ਉੱਥੇ ਵੀ ਸਾਡੇ ਸਿਰ ਤੇ ਪਰਮਾਤਮਾ ਦਾ ਹੱਥ ਹੁੰਦਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਹਦੇ ਸਿਰ ਤੇ ਪਰਮਾਤਮਾ ਦਾ ਹੱਥ ਹੋਵੇ ਨਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਉਹਨੂੰ ਫਿਰ ਕਾਹਦਾ ਦੁੱਖ? ਜਿਹਦੇ ਬੱਚਿਆਂ ਦੇ ਸਿਰ ਤੇ ਮਾਂ ਪਿਓ ਹੋਣ, ਉਹ ਬੱਚਿਆਂ ਨੂੰ ਫਿਰ ਕਾਹਦਾ ਕੋਈ ਉਹਨਾਂ ਨੂੰ ਦੁੱਖ ਨਹੀਂ ਹੈ, ਉਹਨਾਂ ਨੂੰ ਹਮੇਸ਼ਾ ਹਰ ਇੱਕ ਚੀਜ਼ ਮਿਲਦੀ ਹੈ ਜਿਹੜੀ ਵੀ ਮੰਗਦੇ ਹੈ। ਇਸੇ ਤਰ੍ਹਾਂ ਅਸੀਂ ਆਪਣੇ ਗੁਰੂ ਨੂੰ ਆਪਣਾ ਪਿਤਾ ਬਣਾ ਲਈਏ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਅਸੀਂ ਪ੍ਰਮਾਤਮਾ ਨੂੰ ਆਪਣਾ ਪਿਤਾ ਬਣਾ ਲਈਏ, ਬਾ ਫਿਰ ਸਾਡੇ ਕੋਲੇ ਘਾਟ ਕਾਹਦੀ ਰਹਿਣੀ ਹੈ? ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਉਹ ਤੇ ਸਾਡੀ ਹਰੇਕ ਸਾਹ ਦੇ ਨਾਲ ਪ੍ਰਤਿਪਾਲਣਾ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਫਿਰ ਇਸ ਤਰ੍ਹਾਂ ਦੇ ਪ੍ਰਮਾਤਮਾ ਦੇ ਨਾਲ ਸਾਡਾ ਮਨ ਕਿਉਂ ਨਾ ਲੱਗੇ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਕਹਿੰਦੇ ਮੇਰਾ ਤਾਂ ਚਿੱਤ ਉਸ ਪ੍ਰਮਾਤਮਾ ਦੇ ਨਾਲ ਜੁੜ ਗਿਆ, ਹੁਣ ਇੱਕ ਮਿੱਕ ਹੋ ਗਏ, ਹੁਣ ਅਲੱਗ ਨਹੀਂ ਕੋਈ ਕਰ ਸਕਦਾ। ਜਿਹੜੇ ਪਰਮਾਤਮਾ ਸਾਨੂੰ ਹਰ ਰੋਜ਼ ਚੌਵੀ ਹਜ਼ਾਰ ਸਾਹ ਦਿੰਦਾ, ਫਿਰ ਉਹਦੇ ਤੋਂ ਅਸੀਂ ਮੁਖ ਕਿਉਂ ਮੋੜ ਲਿਆ, ਉਹਦੇ ਤੋਂ ਪਾਸਾ ਕਿਉਂ ਮੋੜ ਲਿਆ? ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਏ, ਧੰਨ ਹਮਾਰਾ ਮੀਤ। ਉਸ ਪਰਮਾਤਮਾ ਨੂੰ ਆਪਣਾ ਮਿੱਤਰ ਬਣਾ ਲਈਏ। ਜੇ ਉਹਨੂੰ ਅਸੀਂ ਆਪਣਾ ਮਿੱਤਰ ਬਣਾ ਲਾਂਗੇ ਨਾ, ਆਦ ਅੰਤ ਮਾਂ ਦੇ ਗਰਭ 'ਚ ਵੀ ਉਹਨੇ ਪ੍ਰਤਿਪਾਲਣਾ ਕਰਨੀ ਹੈ, ਜਦੋਂ ਸਾਡੀ ਇੱਥੇ ਮੌਤ ਹੋ ਜਾਣੀ ਹੈ ਉਸ ਤੋਂ ਬਾਅਦ ਵੀ ਉਹਨੇ ਸਾਡੇ ਪ੍ਰਤਿਪਾਲਣਾ ਕਰਨੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਇਹਨਾਂ ਨੇ ਮਰਨ ਤੋਂ ਬਾਅਦ ਵੀ ਸਾਡਾ ਹੱਥ ਨਹੀਂ ਛੱਡਣਾ। ਜਿਹੜੇ ਕੱਚੇ ਪਿੱਲਿਆਂ ਦੇ ਨਾਲ ਲੱਗੇ ਆ ਉਹਨਾਂ ਨੇ ਤੇ ਪਹਿਲਾਂ ਹੀ ਛੱਡ ਜਾਣਾ। ਇੱਥੇ ਗੁਰੂ ਸਾਹਿਬ ਕਹਿੰਦੇ ਆਦ ਅੰਤ ਪ੍ਰਭ ਸਦਾ ਸਹਾਏ, ਉਹ ਪ੍ਰਮਾਤਮਾ ਸਾਡਾ ਸਹਾਈ ਮਦਦਗਾਰ ਹੈ ਸਦਾ ਹੀ। ਧੰਨ ਹਮਾਰਾ ਮੀਤ, ਇਹ ਸਾਡਾ ਬਹੁਤ ਪਿਆਰ ਵਾਲਾ ਮਿੱਤਰ ਹੈ। ਗੁਰੂ ਨੂੰ ਆਪਣਾ ਮਿੱਤਰ, ਗੁਰੂ ਨੂੰ ਆਪਣਾ ਦੋਸਤ ਬਣਾ ਲਈਏ, ਫਿਰ ਵੇਖਿਓ ਕਿੰਨਾ ਮਨ ਚ ਖੜਾ ਆਉਂਦਾ। ਰਹਾਉ।
ਰਹਾਉ ਦਾ ਭਾਵ ਹੁੰਦਾ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਰਹਾਉ ਦਾ ਭਾਵ ਰੁਕਣਾ ਵੀ ਹੁੰਦਾ ਹੈ, ਵਿਸਰਾਮ, ਠਹਿਰਾਓ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਮਨ ਵਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਵਿਲਾਸ ਦਾ ਭਾਵ ਹੁੰਦਾ ਖੁਸ਼ੀਆਂ, ਕਿ ਸਾਡੇ ਮਨ ਵਿੱਚ ਖੁਸ਼ੀਆਂ, ਖੇੜੇ, ਆਨੰਦ ਪੈਦਾ ਹੋ ਗਿਆ। ਕਦੋਂ? ਜਦੋਂ ਉਸ ਪ੍ਰਮਾਤਮਾ ਦੇ ਅਚਰਜ ਕੌਤਕ ਵੇਖਦੇ ਆ। ਉਹ ਪ੍ਰਮਾਤਮਾ ਦੇ ਕੌਤਕ ਕਿ ਉਹਨੇ ਸਾਡੇ ਆ ਮਿੱਟੀ ਦੇ ਵਿੱਚ ਜਿੰਦ ਪਾਤੀ, ਇਹ ਇੱਕ ਉਹਦਾ ਕੌਤਕ ਹੈ। ਆਹ ਸਰੀਰ ਜਿਹੜਾ ਮਿੱਟੀ ਦੀ ਢੇਰੀ ਹੈ, ਇਹਦੇ ਵਿੱਚ ਉਹਨੇ ਜਿੰਦ ਪਾਤੀ, ਇਹ ਅਚਰਜ ਖੇਡ ਹੈ ਪ੍ਰਮਾਤਮਾ ਦੇ। ਇਸ ਤਰ੍ਹਾਂ ਦੀਆਂ ਖੇਡਾਂ ਵੇਖ ਕੇ ਮਨ ਵਿੱਚ ਬੜੀ ਖੁਸ਼ੀ ਹੁੰਦੀ ਹੈ, ਮਨ ਵਿੱਚ ਬੜਾ ਚਾਅ ਹੁੰਦਾ ਹੈ, ਮਨ ਵਿੱਚ ਬੜਾ ਖੇੜਾ ਹੁੰਦਾ ਹੈ। ਮਨ ਵਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਕਿ ਇਸ ਤਰ੍ਹਾਂ ਦੇ ਪ੍ਰਮਾਤਮਾ ਨੂੰ ਹਰ ਵੇਲੇ ਸਿਮਰਨਾ ਚਾਹੀਦਾ। ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਜੇ ਉਹਨੂੰ ਸਿਮਰਦੇ ਰਵਾਂਗੇ, ਸਿਮਰਦੇ ਰਵਾਂਗੇ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਪੈਦਾ ਹੋ ਜਾਣਾ। ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਏ। ਉਹ ਪਰਮਾਤਮਾ ਸਾਡੀ ਰਾਖੀ ਕਰਦਾ ਹੈ, ਉਹ ਸਾਡੀ ਇੱਜ਼ਤ ਰੱਖਦਾ ਹੈ, ਉਹ ਸਾਡੀ ਪੈਜ ਰੱਖਦਾ ਹੈ। ਜਦੋਂ ਅਸੀਂ ਉਸ ਨੂੰ ਹਰ ਸਾਹ ਦੇ ਨਾਲ ਸਿਮਰਾਂਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਉਹਨੇ ਰੱਖ ਲੈਣਾ ਸਾਨੂੰ, ਪਰ ਉਹਨੂੰ ਅਸੀਂ ਸਿਮਰਨਾ ਨਾ ਛੱਡੀਏ, ਉਹਨੂੰ ਯਾਦ ਕਰਨਾ ਨਾ ਛੱਡੀਏ, ਉਹਨੂੰ ਭੁੱਲ ਨਾ ਜਾਈਏ। ਉਸ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਹਮੇਸ਼ਾ ਯਾਦ ਰੱਖੀਏ, ਉਹਦੀ ਯਾਦ ਹਮੇਸ਼ਾ ਹਿਰਦੇ 'ਚ ਬਣਾਈ ਰੱਖੀਏ। ਫਿਰ ਗੁਰੂ ਸਾਹਿਬ ਕਹਿੰਦੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਕਹਿੰਦੇ ਉਹਨੇ ਸਾਨੂੰ ਫਿਰ ਔਖਾ ਸਮਾਂ ਦੇਖਣੇ ਨਹੀਂ ਦੇਣਾ। ਮਨ ਵਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।